ਮੂੰਹ ਲੁਕੋ ਕੇ ਦੋ ਲੁਟੇਰੇ ਦੁਕਾਨ ਦੇ ਵਿੱਚ ਵੜ ਗਏ ਤੇ ਪਿਸਤੌਲ ਦਿਖਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ, ਪਰ ਦੁਕਾਨਦਾਰ ਕਾਫੀ ਹਿੰਮਤੀ ਤੇ ਬਹਾਦਰ ਦਿਖਿਆ, ਜਿਸ ਦੇ ਚੱਲਦੇ ਉਸਨੇ ਇਹਨਾਂ ਲੁਟੇਰਿਆਂ ਨੂੰ ਜਵਾਬ ਦੇ ਦਿੱਤਾ, ਜਿਸ ਤੋਂ ਬਾਅਦ ਲੁਟੇਰਿਆਂ ਨੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਰਿਵਾਲਵਰ ਵੀ ਦਿਖਾਈ, ਪਰ ਦੁਕਾਨਦਾਰ ਨੇ ਆਪਣੀ ਬਹਾਦਰੀ ਨਾ ਛੱਡੀ ਤੇ ਉਸਨੇ ਇਸ ਕਦਰ ਰੌਲਾ ਪਾਇਆ ਕਿ ਇਸ ਤੋਂ ਬਾਅਦ ਆਪਣੀ ਜਾਨ ਬਚਾਉਣੀ ਹੀ ਇਹਨਾਂ ਨੌਜਵਾਨਾਂ ਨੂੰ ਸਹੀ ਸਮਝੀ, ਜਿਸ ਤੋਂ ਬਾਅਦ ਉਹ ਮੌਕੇ ਤੇ ਫਰਾਰ ਹੋ ਗਏ। ਤਾਂ ਦੱਸ ਦਈਏ ਕਿ ਦੁਕਾਨਦਾਰ ਦੀ ਬਹਾਦਰੀ ਦੇ ਨਾਲ ਇਹ ਸਭ ਕੁਝ ਹੋਇਆ ਤੇ ਸਾਰੀਆਂ ਤਸਵੀਰਾਂ ਉੱਥੇ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਦੁਕਾਨਦਾਰ ਤਾਂ ਇਹੀ ਸਮਝ ਰਿਹਾ ਸੀ ਕਿ ਇਹਨਾਂ ਕੋਲ ਤਾਂ ਪਿਸਤੌਲ ਨਕਲੀ ਹੈ, ਪਰ ਜਦੋਂ ਉਸਨੇ ਗੋਲੀ ਚਲਾਈ ਫਿਰ ਉਸ ਨੂੰ ਅਹਿਸਾਸ ਹੋਇਆ, ਪਰ ਜਦ ਤੱਕ ਤਾਂ ਰੌਲਾ ਪਾਉਣ ਤੇ ਦੋਨੋਂ ਲੁਟੇਰੇ ਫਰਾਰ ਹੋ ਗਏ। ਮਾਮਲਾ ਖੰਨਾ ਦੇ ਮਲੇਰਕੋਟਲੇ ਦੇ ਰੋਡ ਤੋਂ ਸਾਹਮਣੇ ਆਇਆ, ਜਿੱਥੇ ਨਕਾਬਪੋਸ਼ ਲੁਟੇਰਿਆਂ ਨੇ ਪਿਸਤੌਲ ਦੀ ਨੋਕ ਤੇ ਲੁੱਟ ਦੀ ਕੋਸ਼ਿਸ਼ ਕੀਤੀ, ਪਰ ਦੁਕਾਨਦਾਰ ਨੇ ਹਿੰਮਤ ਦਿਖਾਈ, ਰੌਲਾ ਪਾ ਦਿੱਤਾ, ਜਿਸ ਦੇ ਚੱਲਦੇ ਉਹ ਉੱਥੋਂ ਫਰਾਰ ਹੋ ਗਏ, ਜਿਹਦੀ ਜਾਣਕਾਰੀ ਦੁਕਾਨਦਾਰ ਨੇ ਦਿੱਤੀ ਹੈ।
ਸਰ, ਮੈਂ ਬੈਠਾ ਫੋਨ ਤੇ ਗੱਲ ਕਰ ਰਿਹਾ ਸੀਗਾ, ਦੋ ਬੰਦੇ ਰਿਵੋਲਵਰ ਦਿਖਾਉਣ ਲੱਗੇ, ਕਹਿੰਦੇ ਕੱਢ ਦੇਖੋ ਕੀ ਹੈ, ਜਲਦੀ ਨੇ ਗੋਲੀ ਚਲਾ ਦਾਂਗੇ। ਮੈंने ਸੋਚਿਆ ਵੀ ਕਿਤੇ ਨਕਲੀ ਗੋਲੀ ਹੋਊਗੀ ਕਿਤੇ, ਵੀ ਨਹੀਂ ਚੱਲੂਗੀ, ਕੋਈ ਗੱਲ ਨਹੀਂ। ਮੈਂ ਕਿਹਾ ਦੁਕਾਨ ਤੇ ਉਹਨਾਂ ਨੇ ਗੋਲੀ ਚਲਾਤੀ, ਫਾਇਰਿੰਗ ਕਰਤੀ ਨੀਚੇ ਕਰਕੇ। ਫਿਰ ਮੈਨੂੰ ਕਹਿੰਦਾ ਤੂੰ ਕੱਢ ਦੇਖੋ ਕੀ ਹੈ। ਫਿਰ ਮੈਂ ਕਿਹਾ ਤੂੰ ਜੋ ਕਰਨਾ ਕਰ ਲਓ, ਮੈਂ ਤੁਹਾਨੂੰ ਦੇਣਾ ਕੁਛ ਨਹੀਂ ਗਾ। ਮੈਂ ਜੀ ਕੱਢ ਕੱਢ ਗੋਲੀ ਚਲਾ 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 ਕਰੀਏ। ਫਿਰ ਕਾਫੀ ਮਾਰ ਵੀ ਕੀਤੀ, ਉਹਦੇ ਵੀ ਮਾਰਿਆ ਉਹਨੇ ਮੇਰੇ, ਉਹਨੇ ਪਿਸਟਲ ਮਾਰੀ ਬੈਕ ਕਰਕੇ ਦੋ ਵਾਰ ਮਾਰੀ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਹੱਥ ਮੂਹਰੇ ਕਰ ਲਿਆ। ਫਿਰ ਆਪਣਾ ਮੈਂ ਰੌਲਾ ਪਾਤਾ, ਫਿਰ ਬਾਅਦ ਇੱਕ ਵਾਰ ਇੱਕ ਦੋ ਬੰਦੇ ਇਕੱਠੇ ਹੋਣੇ ਸ਼ੁਰੂ ਹੋ ਗਏ, ਭੱਜ ਗਏ। ਦੋ ਮੋਟਰਸਾਈਕਲ ਬੰਦੇ ਸੀ, ਦੋ ਦੋ ਮੋਟਰਸਾਈਕਲ ਸੀਗੇ, ਚਾਰ ਬੰਦੇ ਸੀਗੇ, ਦੋ ਬਾਹਰ ਖੜੇ, ਦੋ ਅੰਦਰ ਆ ਗਏ। ਪਿਸਟਲ ਕਾਫੀ ਘਸੀ ਵੀ ਸੀ, ਮੈਨੂੰ ਆ ਕਿ ਨਕਲੀ ਕਿਤੇ ਨਕਲੀ ਪਿਸਟਲ ਹੈ, ਮੈਂ ਡਰਾ ਨਾ ਕਿਤੇ।
ਤੇ ਜਦੋਂ ਵਾਰਦਾਤ ਹੋਈ ਤੁਸੀਂ ਇਕੱਲੇ ਸੀ?
ਮੈਂ ਕਹਿੰਦਾ ਦੁਕਾਨ ਤੇ ਮੇਰੇ ਕੋਲ ਪੰਜ ਮੁੰਡੇ ਸਟਾਫ ਦੇ ਸੀਗੇ ਮੇਰੇ ਨਾਲ, ਉਹਨਾਂ ਬਾਹਰ ਦੇ ਮੁੰਡਿਆਂ ਨੇ ਕਰਨੀ ਕੀਤੀ ਸ਼ੁਰੂ ਕੀਤੀ, ਮੁੰਡੇ ਜਾ ਕੇ ਅੰਦਰ ਭੱਜ ਗਏ। ਫਿਰ ਮੈਂ ਇਕੱਲਾ ਰਹਿ ਗਿਆ ਉਹਨਾਂ ਨਾਲ ਲੜਨ ਨੂੰ। ਮੈਂ ਹੀ ਬਹੁਤ ਘਬਰਾ ਗਿਆ ਸੀਗਾ।
ਕਿੱਥੇ ਵੱਜੀ?
ਗੋਲੀ ਸ਼ੀਸ਼ੇ ਵੱਜੀ ਉਹਦੇ ਨੀਚੇ ਕੋਨੇ ਦੇ।
ਕਿਸੇ ਦੀ ਕੋਈ ਸੱਟ ਚੋਟ?
ਨਹੀਂ, ਸੱਟ ਵੇਟ ਬਚਾਅ ਹੋ ਗਿਆ ਜੀ। ਗੋਲੀ ਚਲਾਈ ਨੀਚੇ ਨੂੰ ਹੋਣੀ, ਫਾਇਰਿੰਗ ਨੀਚੇ ਕੀਤੀ, ਡਰਾ ਦੀ ਕੋਸ਼ਿਸ਼ ਕੀਤੀ ਹੈ, ਮੁੰਡੇ ਭੱਜੇ ਪਿੱਛੇ ਨੂੰ, ਮੈਂ ਲੁੱਟਣਾ ਨਾ ਇਕੱਲਾ ਨੂੰ।
ਕਿੰਨੇ ਕੁ ਵਜੇ ਦੀ ਵਾਰਦਾਤ?
ਤੇ 8 ਵਜੇ 35 ਮਿੰਟ ਦੀ ਗੱਲ ਹੈ ਜੀ।
ਕਿੰਨਾ ਕੁ ਚੱਲਦਾ ਰੋਡ?
ਰੋਡਾ ਬਹੁਤ ਚੱਲਦਾ, ਬਹੁਤ ਜ਼ਿਆਦਾ ਚੱਲਦਾ, ਬਹੁਤ ਜ਼ਿਆਦਾ ਜੀ।
ਚੱਲਦੇ ਰੋਡ ਦੇ ਵਿੱਚ ਇਹੋ ਜਿਹੀ ਵਾਰਦਾਤ ਕਰਦੇ?
ਇੰਨੀ ਚੱਲਦਾ ਰੋਡ, ਮੈਂ ਆਪ ਖੁਦ ਆ ਗਿਆ। ਮੁੰਡੇ ਮੇਰੇ ਕੋਲ ਪੰਜ ਆ ਜੀ, ਮੈਂ ਮੁੰਡੇ ਨੂੰ ਗੋਲੀ ਤਾਂ ਚਲਾਈ ਵੀ ਮੁੰਡੇ ਭੱਜੇ ਪਿੱਛੇ, ਮੈਨੂੰ ਲੁੱਟ ਲੈਣਾ ਇਕੱਲਾ, ਪਰ ਮੈਂ ਦਿੱਤਾ ਕੁਛ ਨਹੀਂ ਗਾ। ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ, ਚੈਨੀ ਸੋਨਾ ਲਾਹੁਣ ਦੀ ਕੋਸ਼ਿਸ਼ ਕੀਤੀ, ਕਿ ਕੈਸ਼ ਬੜਾ ਗੱਲੇ ਚੋਂ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਉਹ ਚਲੋ ਹੁਣ ਤਾਂ ਕੀ ਕਹਿ ਸਕਦੇ ਐ ਵੀ ਜੋ ਗ੍ਰਹਿ ਟਲ ਗਿਆ, ਠੀਕ ਹੈ ਜੀ, ਜੋ ਹੋਇਆ ਵਧੀਆ, ਰੱਬ ਜੋ ਕਰਦਾ।
ਤੇ ਤੁਹਾਨੂੰ ਲੱਗਦਾ ਇਹ ਜਿਹੇ ਬੰਦੇ ਫੜੇ ਜਾਣੇ ਚਾਹੀਦੇ?
ਹਾਂ, ਫੜੇ ਜਾਂਦੇ ਨੇ ਬੰਦੇ, ਬਿਲਕੁਲ ਫੜੇ ਜਾਂਦੇ ਜੀ।
ਦੇਖਿਆ ਜੀ, ਸ਼ਕਲ ਦੇਖੀ ਸੀ ਕਿਸੇ ਦੀ?
ਸ਼ਕਲ ਸਰ ਮੁੰਡੇ ਗੁੰਡੇ ਸੀ, ਉਮਰ ਲਾ ਲਓ 30-35 ਸਾਲ ਦੀ ਉਮਰ ਹੋਊਗੀ ਉਹਨਾਂ ਦੀ।
ਤੇ ਫੇਰ ਉਹਨਾਂ ਦੇ
ਫੇਸ ਦੇ ਵਿੱਚ ਬੇਸ ਸੀ ਉਹਨਾਂ ਨੇ, ਮੋਟਰਸਾਈਕਲ ਨੰਬਰ ਪਲੇਟ ਵੀ ਹੈ ਨਹੀਂ ਸੀਗੀ, ਸਪਲੈਂਡਰ ਮੋਟਰਸਾਈਕਲ ਬਲੈਕ ਕਲਰ ਦਾ ਜੀ।
ਪੁਲਿਸ ਕਿੰਨੀ ਦੇਰ ਬਾਅਦ ਆਈ ਸੀ?
ਪੁਲਿਸ ਦਾ ਵੀ ਸਭ ਫੋਨ ਕਰ ਥੋੜੀ ਜਿਹੀ ਜਲਦੀ ਆ ਗਈ ਸੀਗੀ।
ਕੁਛ ਪਤਾ ਲੱਗਿਆ ਵੀ ਕੌਣ ਸੀ ਕੌਣ ਨਹੀਂ?
ਹੈ ਪੁਲਿਸ ਕਾਰਵਾਈ ਕਰਦੀ ਪਈ ਹੈ ਜੀ, ਬਾਕੀ ਦੇਖੋ ਸਵੇਰ ਤੱਕ ਪਤਾ ਲੱਗੂ ਕੁਛ ਕਾਰਵਾਈ ਕਰਨਗੇ।
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਲੁੱਟਣ ਦੇ ਵਾਸਤੇ ਦੋ ਨੌਜਵਾਨ ਦਾਖਲ ਹੋਏ ਸੀ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਾਡੇ ਕੋਲ ਜੀ ਤਕਰੀਬਨ 9:30 ਵਜੇ ਇੱਕ ਕੰਪਲੇਂਟ ਆਈ ਹੈ 112 ਤੇ ਕਿ ਜੋ ਵਿਵੇਕ ਕਰਿਆਨਾ ਸਟੋਰ ਹੈ ਆਪਣਾ ਮਲੇਰਕੋਟਲਾ ਰੋਡ ਖੰਨਾ ਤੇ, ਉੱਥੇ ਅਨਨੋਨ ਬੰਦੇ ਆਏ ਸੀਗੇ ਦੋ, ਜਿਨ੍ਹਾਂ ਨੇ ਫਾਇਰ ਕੀਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ, ਇਸ ਚੀਜ਼ ਨੂੰ ਵੈਰੀਫਾਈ ਕਰਦੇ ਹਾਂ ਤੇ ਜੋ ਸੀਸੀਟੀਵੀ ਫੁਟੇਜ ਵਗੈਰਾ ਇਹਨਾਂ ਦੇ ਹੈ, ਉਸ ਨੂੰ ਚੈੱਕ ਕਰਾਂਗੇ।
ਤਾਂ ਦੇਖਿਆ ਜਾਵੇ ਤਾਂ ਦਿਨ ਦਿਹਾੜੇ ਤੇ ਰਾਤ ਨੂੰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਹਥਿਆਰਾਂ ਦੀ ਨੋਕ ਦੇ ਉੱਤੇ ਲੁੱਟ ਦੀ ਵਾਰਦਾਤ ਕੀਤੀ ਜਾ ਰਹੀ ਹੈ, ਪਰ ਇੱਥੇ ਦੁਕਾਨਦਾਰ ਨੇ ਹਿੰਮਤ।